ਤੁਸੀਂ ਵੀ ਇਹ ਚੀਜ਼ ਵੇਖੀ ਹੋਵੇਗੀ ਕਿ ਲੋਕ ਕਿਵੇਂ ਭੋਲੇ ਬੰਦੇ ਦੇ ਭੋਲੇਪਨ ਦਾ ਫਾਇਦਾ ਚੱਕ ਕੇ ਚਲਾਕੀ ਕਰ ਜਾਂਦੇ ਹਨ। ਤੇ ਜੇਕਰ ਤੁਸੀਂ ਵੀ ਇਹ ਸੋਚਦੇ ਹੋ ਕਿ ਕਾਸ਼ ਤੁਸੀਂ ਵੀ ਚਲਾਕ ਹੁੰਦੇ, ਤਾਂ ਇਹ ਵੀਡੀਓ ਸਿਰਫ ਤੁਹਾਡੇ ਲਈ ਹੈ। ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਪੰਜ ਪੁਆਇੰਟ ਦੱਸਾਂਗਾ ਜੋ ਕਿ ਤੁਹਾਨੂੰ ਇੱਕ ਭੋਲੇ ਇਨਸਾਨ ਤੋਂ ਇੱਕ ਚਲਾਕ ਇਨਸਾਨ ਬਣਾ ਦੇਣਗੇ। ਤੇ ਖਾਸ ਕਰਕੇ ਤੀਜਾ ਪੁਆਇੰਟ ਪੂਰੇ ਧਿਆਨ ਨਾਲ ਸੁਣਨਾ। ਟਾਈਮ ਨਾ ਖਰਾਬ ਕਰਦੇ ਹੋਏ ਵੀਡੀਓ ਸਟਾਰਟ ਕਰਦੇ ਹਾਂ। ਪੁਆਇੰਟ ਨੰਬਰ ਇੱਕ, ਹਰੇਕ ਵਿਅਕਤੀ ਤੇ ਵਿਸ਼ਵਾਸ ਨਾ ਕਰੋ। ਇੱਕ ਚਲਾਕ ਤੇ ਸਮਝਦਾਰ ਵਿਅਕਤੀ ਉਹ ਹੁੰਦਾ ਹੈ ਜਿਹੜਾ ਕਿਸੇ ਤੇ ਵੀ ਹੱਦ ਤੋਂ ਵੱਧ ਭਰੋਸਾ ਨਹੀਂ ਕਰਦਾ, ਚਾਹੇ ਉਹ ਉਸ ਦਾ ਕਿੰਨਾ ਵੀ ਖਾਸ ਹੋਵੇ। ਜ਼ਿਆਦਾਤਰ ਤੁਹਾਡੇ ਨਾਲ ਧੋਖਾ ਉਹੀ ਕਰਦੇ ਹਨ ਜੋ ਕਿ ਤੁਹਾਡੇ ਸਭ ਤੋਂ ਖਾਸ ਹੁੰਦੇ ਹਨ, ਕਿਉਂਕਿ ਉਹਨਾਂ ਕੋਲ ਤੁਹਾਡੇ ਸਾਰੇ ਭੇਤ ਹੁੰਦੇ ਹਨ। ਕਿਸੇ ਤੇ ਵੀ ਇੰਨਾ ਭਰੋਸਾ ਨਾ ਕਰੋ ਕਿ ਅਖੀਰ ਤੇ ਤੁਹਾਨੂੰ ਪਛਤਾਣਾ ਪਵੇ। ਭਰੋਸਾ ਕਰਨਾ ਵੀ ਹੈ ਤਾਂ ਇੱਕ ਲਿਮਟ ਤੱਕ ਕਰੋ, ਪਰ ਕਿਸੇ ਨੂੰ ਵੀ ਆਪਣੀ ਕਮਜ਼ੋਰੀ ਤੇ ਭੇਤ ਨਾ ਦੱਸੋ। ਇਹੀ ਹੈ ਅਸਲੀ ਚਲਾਕ ਇਨਸਾਨ ਦੀ ਨਿਸ਼ਾਨੀ। ਪੁਆਇੰਟ ਨੰਬਰ ਦੋ, ਜ਼ਿਆਦਾ ਨਾ ਬੋਲੋ। ਤੁਸੀਂ ਵੀ ਇਹ ਵੇਖਿਆ ਹੋਵੇਗਾ, ਜਿਹੜਾ ਇਨਸਾਨ ਜ਼ਿਆਦਾ ਬੋਲਦਾ ਹੈ, ਲੋਕ ਉਸ ਨੂੰ ਇਹੀ ਕਹਿੰਦੇ ਹਨ, ਇਹ ਤਾਂ ਸਾਰਾ ਦਿਨ ਬਕਵਾਸ ਮਾਰਦਾ ਰਹਿੰਦਾ ਹੈ, ਅਤੇ ਲੋਕ ਇਹੋ ਜਿਹੇ ਇਨਸਾਨਾਂ ਦੀ ਗੱਲਾਂ ਤੇ ਵੀ ਵੱਧ ਧਿਆਨ ਨਹੀਂ ਦਿੰਦੇ। ਜਦੋਂ ਵੀ ਤੁਸੀਂ ਵੱਧ ਬੋਲੋਗੇ, ਤੁਹਾਡੇ ਮੂੰਹ 'ਚੋਂ ਕੁਝ ਇਹੋ ਜਿਹਾ ਪੁੱਠਾ ਸਿੱਧਾ ਨਿਕਲ ਜਾਵੇਗਾ ਜੋ ਕਿ ਤੁਹਾਡੀ ਵੈਲਿਊ ਡਾਊਨ ਕਰਦਾ ਹੈ। ਜਿੰਨਾ ਘੱਟ ਬੋਲੋਗੇ, ਉਨੀ ਤੁਹਾਡੀ ਵੈਲਿਊ ਵਧੂਗੀ। ਬੋਲੋ ਘੱਟ, ਪਰ ਜਿੰਨਾ ਵੀ ਬੋਲੋ, ਬੋਲੋ ਪੂਰੀ ਸਮਝਦਾਰੀ ਨਾਲ। ਪੁਆਇੰਟ ਨੰਬਰ ਤਿੰਨ, ਬਹਿਸ ਨਾ ਕਰੋ। ਇਨਸਾਨ ਸਭ ਤੋਂ ਵੱਡੀ ਗਲਤੀ ਇਹੀ ਕਰਦਾ ਹੈ ਕਿ ਹਰੇਕ ਨਾਲ ਬਹਿਸ ਕਰਨ ਲੱਗ ਜਾਂਦਾ ਹੈ ਤੇ ਇਹ ਪ੍ਰੂਵ ਕਰਨ 'ਚ ਰਹਿੰਦਾ ਹੈ ਕਿ ਉਸ ਦੀ ਗੱਲ ਸਹੀ ਹੈ ਤੇ ਦੂਜੇ ਬੰਦੇ ਦੀ ਗੱਲ ਗਲਤ ਹੈ। ਪਰ ਇਹ ਕੰਮ ਤੁਸੀਂ ਨਹੀਂ ਕਰਨਾ। ਇੱਕ ਚਲਾਕ ਤੇ ਸਮਝਦਾਰ ਵਿਅਕਤੀ ਇਹ ਗਲਤੀ ਕਦੇ ਨਹੀਂ ਕਰਦਾ। ਜੇਕਰ ਕੋਈ ਉਸ ਨਾਲ ਬਹਿਸ ਵੀ ਕਰਦਾ ਹੈ ਤਾਂ ਚਲਾਕ ਵਿਅਕਤੀ ਇਹ ਕਹਿ ਕੇ ਟਾਲ ਦਿੰਦਾ ਹੈ ਕਿ ਤੁਸੀਂ ਠੀਕ ਹੋ ਤੇ ਤੁਸੀਂ ਇਸੇ 'ਚ ਹੀ ਖੁਸ਼ ਰਹੋ। ਸਮਝਦਾਰ ਵਿਅਕਤੀ ਬਹਿਸ ਕਰਨ ਦੀ ਬਜਾਏ ਮਹਿਫਲ ਛੱਡਣਾ ਠੀਕ ਸਮਝਦਾ ਹੈ ਤੇ ਇਹ ਚੀਜ਼ ਉਸਨੂੰ ਭੀੜ ਤੋਂ ਅਲੱਗ ਬਣਾਉਂਦੀ ਹੈ ਤੇ ਉਹ ਭੇਡ ਚਾਲ ਦਾ ਹਿੱਸਾ ਨਹੀਂ ਬਣਦਾ। ਤੇ ਕਈ ਵਾਰ ਛੋਟੀ ਜਿਹੀ ਬਹਿਸ ਵੀ ਇੱਕ ਵੱਡੀ ਲੜਾਈ ਦਾ ਰੂਪ ਧਾਰ ਲੈਂਦੀ ਹੈ ਤੇ ਹਮੇਸ਼ਾ ਬਹਿਸ ਕਰਨ ਤੋਂ ਬਚੋ। ਪੁਆਇੰਟ ਨੰਬਰ ਚਾਰ, ਦੂਜਿਆਂ ਨੂੰ ਵਰਤੋ ਪਰ ਆਪ ਨਾ ਵਰਤੇ ਜਾਓ। ਇੱਕ ਚਲਾਕ ਇਨਸਾਨ ਉਹ ਹੁੰਦਾ ਹੈ ਜੋ ਕਿਸੇ ਦਾ ਗੁਲਾਮ ਬਣ ਕੇ ਨਹੀਂ ਰਹਿੰਦਾ ਤੇ ਦੂਜੇ ਲੋਕਾਂ ਦਾ ਇਸਤੇਮਾਲ ਕਰਨਾ ਜਾਣਦਾ ਹੈ। ਇੱਕ ਲੀਡਰ ਉਹ ਹੁੰਦਾ ਹੈ ਜੋ ਕਿ ਕੰਮ ਦੂਜਿਆਂ ਤੋਂ ਕਰਵਾਉਂਦਾ ਹੈ, ਪਰ ਉਸ ਕੰਮ ਦਾ ਸਾਰਾ ਕ੍ਰੈਡਿਟ ਆਪ ਲੈ ਜਾਂਦਾ ਹੈ। ਇਹੀ ਕੰਮ ਤੁਸੀਂ ਕਰਨਾ ਹੈ। ਚਲਾਕੀ ਇਹੀ ਹੁੰਦੀ ਹੈ। ਕਈ ਲੋਕ ਤੁਹਾਡੇ ਕੋਲ ਵੀ ਆਉਂਦੇ ਹੋਣਗੇ ਤੇ ਉਹਨਾਂ ਦਾ ਕੰਮ ਕਢਵਾਉਣ, ਪਰ ਤੁਹਾਡੇ 'ਚ ਇੰਨਾ ਕੌਨਫੀਡੈਂਸ ਹੋਣਾ ਚਾਹੀਦਾ ਹੈ ਕਿ ਤੁਸੀਂ ਉਹਨਾਂ ਨੂੰ ਨਾ ਕਹਿ ਸਕੋ। ਜੇਕਰ ਤੁਹਾਡੇ 'ਚ ਨਾ ਕਹਿਣ ਦੀ ਕਲਾ ਨਹੀਂ ਹੈਗੀ ਤਾਂ ਤੁਸੀਂ ਸਾਰੀ ਉਮਰ ਗੁਲਾਮ ਬਣ ਕੇ ਹੀ ਕੱਟੋਗੇ। ਤੇ ਇੱਕ ਕੰਮ ਦੀ ਗੱਲ ਸੁਣੋ, ਜਿਨ੍ਹਾਂ ਲੋਕਾਂ ਦਾ ਤੁਸੀਂ ਕੰਮ ਕਰਵਾ ਕੇ ਬਹੁਤ ਖੁਸ਼ ਹੁੰਦੇ ਹੋ ਕਿ ਤੁਸੀਂ ਉਹਨਾਂ ਦਾ ਕੰਮ ਕਰਵਾ ਦਿੱਤਾ, ਪਰ ਉਹਨਾਂ ਦੀ ਜ਼ਿੰਦਗੀ 'ਚ ਤੁਹਾਡੀ ਵੈਲਿਊ ਸਿਰਫ ਉਹਨਾਂ ਦੇ ਕੰਮ ਤੱਕ ਹੈ। ਉਹ ਸਿਰਫ ਤੁਹਾਨੂੰ ਆਪਣੇ ਮਤਲਬ ਲਈ ਵਰਤਦੇ ਹਨ। ਪੰਜਵਾਂ ਤੇ ਆਖਰੀ ਪੁਆਇੰਟ, ਥਿੰਕ ਡਿਫਰੈਂਟ। ਇੱਕੋ ਗੱਲ ਨੂੰ ਵਾਰ-ਵਾਰ ਸੋਚਣਾ ਤੇ ਇੱਕ ਗੱਲ ਨੂੰ ਅਲੱਗ-ਅਲੱਗ ਤਰੀਕੇ ਤੋਂ ਸੋਚਣਾ, ਦੋਨਾਂ 'ਚ ਬਹੁਤ ਫਰਕ ਹੁੰਦਾ ਹੈ। ਜੇਕਰ ਤੁਸੀਂ ਇੱਕੋ ਗੱਲ ਨੂੰ ਵਾਰ-ਵਾਰ ਸੋਚੀ ਜਾਂਦੇ ਹੋ ਤਾਂ ਉਹ ਸਿਰਫ ਇੱਕ ਟਾਈਮ ਖਰਾਬ ਕਰਨ ਦਾ ਤਰੀਕਾ ਹੈ, ਤੇ ਜੇਕਰ ਤੁਸੀਂ ਉਸੇ ਗੱਲ ਨੂੰ ਅਲੱਗ-ਅਲੱਗ ਤਰੀਕਿਆਂ ਤੋਂ ਸੋਚਦੇ ਹੋ ਤਾਂ ਤੁਹਾਨੂੰ ਉਸ ਕੰਮ ਦੇ ਲਾਭ ਤੇ ਘਾਟੇ ਦਾ ਪਤਾ ਲੱਗੇਗਾ। ਜੇ ਤੁਸੀਂ ਇਹ ਕੰਮ ਸਿੱਖ ਜਾਂਦੇ ਹੋ ਤਾਂ ਤੁਹਾਡੇ ਤੋਂ ਸਮਝਦਾਰ ਇਨਸਾਨ ਦੁਨੀਆ 'ਤੇ ਕੋਈ ਨਹੀਂ ਹੋਵੇਗਾ। ਤੇ ਅੱਜ ਦੀ ਵੀਡੀਓ 'ਚ ਸਿਰਫ ਇੰਨਾ ਹੀ, ਤੇ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਇੱਕ ਛੋਟਾ ਜਿਹਾ ਕਮੈਂਟ ਜ਼ਰੂਰ ਕਰੋ। ਧੰਨਵਾਦ।